ਕਿ ਜਿਹੜੇ ਲੋਕ ਤੁਹਾਡੇ ਸਮਾਜ ਨੂੰ ਮੰਨਦੇ ਹੀ ਕੱਖ ਨਹੀਂ ਹੈ, ਦਾ ਸੰਪੂਰਨ ਬਾਈਕਾਟ ਕਰੋ, ਇਹਨਾਂ ਨੂੰ ਮੂੰਹ ਨਾ ਲਾਓ। ਇਸ ਪਰਿਵਾਰ ਨੂੰ ਇਨਸਾਫ ਨਾ ਦਿੱਤਾ ਗਿਆ ਤੇ 7 ਦਿਨ ਬਾਅਦ ਜਿਹੜਾ ਡੀਸੀ ਤਰਨਤਾਰਨ ਉਸ ਦੇ ਦਫ਼ਤਰ ਦਾ ਜਿਹੜਾ ਘਿਰਾਓ ਕੀਤਾ ਜਾਏਗਾ। ਜਿਹੜਾ ਡੀਸੀ ਸਾਹਿਬ ਨੂੰ ਅਪੀਲ ਕਰਨਾ ਚਾਹੁੰਦਾ ਹੈ ਕਿ ਤੁਸੀਂ ਸੰਵਿਧਾਨਕ ਪੋਸਟ ਦੇ ਉੱਤੇ ਹੋ, ਤੁਹਾਡੇ ਤੋਂ ਗਰੀਬਾਂ ਮਜ਼ਲੂਮਾਂ ਨੂੰ ਬਹੁਤ ਜ਼ਿਆਦਾ ਆਸਾਂ ਆ ਤੇ ਤੁਸੀਂ ਉਹਨਾਂ ਲੋਕਾਂ ਦੀਆਂ ਆਸਾਂ ਤੇ ਪਾਣੀ ਫੇਰ ਰਹੇ ਆ। ਆਪਣੇ ਅਧਿਕਾਰਾਂ ਦਾ ਇਸਤੇਮਾਲ ਕਰੋ ਤੇ ਸਾਡੇ ਪਰਿਵਾਰਾਂ ਨੂੰ ਇਨਸਾਫ ਦਿਓ ਜੋ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਰਹਿੰਦੇ ਆ। ਐਮਐਲਏ ਜਿਹੜਾ ਧੱਕੇਸ਼ਾਹੀ ਕਰਾ ਰਿਹਾ ਹੈ, ਉਸ ਦੇ ਜਿਹੜੇ ਪੁਤਲੇ ਫੂਕੇ ਜਾਣਗੇ, ਇਸ ਨਿਕੰਮੀ ਸਰਕਾਰ ਦੇ ਪੁਤਲੇ ਫੂਕੇ ਜਾਣਗੇ ਜੋ ਸ਼ਡਿਊਲ ਕਾਸਟ ਭਾਈਚਾਰੇ ਨੂੰ ਦੱਬਣਾ ਚਾਹੁੰਦੀ ਹੈ, ਲਤਾੜਨਾ ਚਾਹੁੰਦੀ ਹੈ ਤੇ ਉਹਨਾਂ ਦੇ ਅਧਿਕਾਰ ਜੋ ਸੱਚ ਦੇ ਅਧਿਕਾਰਾਂ ਤੇ ਲੜਾਈ ਜਿਹੜੀ ਸੰਵਿਧਾਨਕ ਲੜਾਈ ਹੈ, ਉਹਨਾਂ ਨੂੰ ਜਿਹੜਾ ਦੱਬਣਾ ਦੀ। ਪੰਜਾਬ ਦੀਆਂ ਵੱਖ-ਵੱਖ ਜਥੇਬੰਦੀਆਂ, ਕਿਸਾਨ, ਮਜ਼ਦੂਰ ਅਤੇ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੀਆਂ ਜਥੇਬੰਦੀਆਂ ਜੋ ਹਮੇਸ਼ਾ ਹੀ ਗਰੀਬਾਂ ਪਰਿਵਾਰਾਂ ਦੇ ਅਧਿਕਾਰਾਂ ਦੀ ਲੜਾਈ ਲੜਦੀਆਂ, ਅੱਜ ਉਹਨਾਂ ਨਿਹੰਗ ਸਿੰਘ ਜਥੇਬੰਦੀਆਂ ਦਾ ਸਾਰੀਆਂ ਦਾ ਇਕੱਤਰਤਾ ਜਿਹੜੀ ਹੈ ਇਕੱਠ ਹੋਇਆ ਆ। ਸੋ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਢੰਡ ਵਿਖੇ ਜੋ ਸਾਡੀ ਭੈਣ ਬਲਜੀਤ ਕੌਰ, ਜੋ ਕਿ ਸਰਪੰਚੀ ਇਲੈਕਸ਼ਨ ਦੌਰਾਨ ਜਿਨ੍ਹਾਂ ਨੇ ਲੜੀ ਸੀਗੀ, ਤੋਂ ਦੱਸਣਾ ਚਾਹੁੰਦਾ ਮੈਂ ਸਾਰੇ ਪੰਜਾਬ ਦੇ ਨਿਵਾਸੀਆਂ ਨੂੰ ਕਿ ਇਹ ਜਿਹੜੀ ਪੰਜਾਬ ਦੀ ਸਰਕਾਰ, ਜਿਹੜੀ ਨਲਾਇਕ ਸਰਕਾਰ ਹੈ, ਉਹਨਾਂ ਨੇ ਕੀ ਕੀਤਾ ਹੈ ਕਿ ਉੱਥੇ ਜਨਰਲ ਦੇ ਵਿੱਚ ਐਸਸੀ ਜਦੋਂ ਸਰਪੰਚ ਲੜੇ ਤੇ ਉੱਥੇ ਉਹ ਸਰਪੰਚ ਜਿਹੜੀ ਹੈ ਉੱਥੇ ਉਹ ਜਿੱਤ ਦਾ ਹਾਸਲ ਕੀਤੀ, ਪ੍ਰਸ਼ਾਸਨ ਦੀ ਮੌਜੂਦਗੀ 'ਚ ਜਿਹੜੀ ਆ ਉਹ ਜਿੱਤ ਹਾਸਲ ਕੀਤੀ। ਉੱਥੋਂ ਦੇ ਐਮਐਲਏ ਜਿਹੜੇ ਸ਼ਡਿਊਲ ਕਾਸਟ ਭਾਈਚਾਰੇ ਨੂੰ ਦੱਬਣਾ ਚਾਹੁੰਦੇ ਆ, ਲਤਾੜਨਾ ਚਾਹੁੰਦੇ ਆ ਤੇ ਧੱਕੇਸ਼ਾਹੀ ਕਰਨਾ ਚਾਹੁੰਦੇ ਆ, ਉਹਨਾਂ ਵੱਲੋਂ ਉਸ ਪਰਿਵਾਰ ਨੂੰ, ਉਸ ਸਰਪੰਚ ਨੂੰ ਜਿੱਤਣ ਤੋਂ ਬਾਅਦ ਜਿਹੜਾ ਆ ਉਹ ਸਰਟੀਫਿਕੇਟ ਨਹੀਂ ਦਿੱਤਾ ਗਿਆ, ਜਿੱਤ ਦਾ ਪ੍ਰਮਾਣ ਪੱਤਰ ਨਹੀਂ ਦਿੱਤਾ ਗਿਆ। ਤੇ ਜਿਹੜਾ ਆ ਉਹ ਜਾਣ ਬੁੱਝ ਕੇ ਪਿਛਲੇ ਕਿੰਨੇ ਮਹੀਨਿਆਂ ਤੋਂ ਉੱਥੇ ਪਿੰਡ ਦੇ ਲੋਕਾਂ ਨੂੰ ਖੱਜਲ ਖਰਾਬ ਕੀਤਾ ਜਾ ਰਿਹਾ ਹੈ, ਉਸ ਪਰਿਵਾਰ ਨੂੰ ਖੱਜਲ ਖਰਾਬ ਕੀਤਾ ਜਾ ਰਿਹਾ ਹੈ ਤੇ ਜਿੱਤੀ ਹੋਈ ਸ਼ਡਿਊਲ ਕਾਸਟ ਜੋ ਜਨਰਲ ਦੇ ਵਿੱਚ ਜਿੱਤੇ ਆ, ਉਹਨਾਂ ਨੂੰ ਜਿਹੜਾ ਆ ਜਾਣ ਬੁੱਝ ਕੇ ਸਰਕਾਰੀ ਧੱਕੇਸ਼ਾਹੀ ਜਿਹੜੀ ਕੀਤੀ ਜਾ ਰਹੀ ਹੈ। ਐਮਐਲਏ ਜਿਹੜੇ ਆ ਉਹ ਅੰਮ੍ਰਿਤਸਰ ਤਰਨਤਾਰਨ ਸਿਟੀ ਦੇ ਜਿਹੜੇ ਆ ਉਹਨਾਂ ਵੱਲੋਂ ਜਿਹੜਾ ਇਹ ਕੀਤੀ ਜਾ ਰਹੀ ਹੈ। ਹਲਕਾ ਜਿਹੜਾ ਆ ਉਹ ਤਰਨਤਾਰਨ, ਉਹਦੇ ਜਿਹੜੇ ਐਮਐਲਏ ਹੈ ਡਾਕਟਰ ਕਸ਼ਮੀਰ ਸਿੰਘ ਜਿਹੜਾ ਸੋਹਲ ਹੈ, ਉਹਨਾਂ ਦੇ ਅਗੇਂਸਟ ਜਿਹੜਾ ਅੱਜ ਸਮੂਹ ਜਥੇਬੰਦੀਆਂ ਨੇ ਮੋਰਚਾ ਖੋਲ੍ਹਿਆ ਕਿ ਜੇਕਰ 7 ਦਿਨਾਂ ਦੇ ਵਿੱਚ ਵਿੱਚ ਜਿਹੜਾ ਆ ਇਸ ਪਰਿਵਾਰ ਨੂੰ ਇਨਸਾਫ ਨਾ ਦਿੱਤਾ ਗਿਆ ਤੇ 7 ਦਿਨ ਬਾਅਦ ਜਿਹੜਾ ਜ਼ਿਲ੍ਹਾ ਡੀਸੀ ਅੰਮ੍ਰਿਤਸਰ ਦਾ ਜਿਹੜਾ ਜ਼ਿਲ੍ਹਾ ਡੀਸੀ ਤਰਨਤਾਰਨ ਉਸ ਦੇ ਦਫ਼ਤਰ ਦਾ ਜਿਹੜਾ ਘਿਰਾਓ ਕੀਤਾ ਜਾਏਗਾ। ਇਸ ਦੇ ਨਾਲ ਨਾਲ ਪੂਰੇ ਜ਼ਿਲ੍ਹੇ ਦੇ ਵਿੱਚ ਕਸ਼ਮੀਰ ਸਿੰਘ ਜਿਹੜਾ ਡਾਕਟਰ ਐਮਐਲਏ ਜਿਹੜਾ ਧੱਕੇਸ਼ਾਹੀ ਕਰਾ ਰਿਹਾ ਹੈ, ਉਸ ਦੇ ਜਿਹੜੇ ਪੁਤਲੇ ਫੂਕੇ ਜਾਣਗੇ, ਇਸ ਨਿਕੰਮੀ ਸਰਕਾਰ ਦੇ ਪੁਤਲੇ ਫੂਕੇ ਜਾਣਗੇ ਜੋ ਸ਼ਡਿਊਲ ਕਾਸਟ ਭਾਈਚਾਰੇ ਨੂੰ ਦੱਬਣਾ ਚਾਹੁੰਦੀ ਹੈ, ਲਤਾੜਨਾ ਚਾਹੁੰਦੀ ਹੈ ਤੇ ਉਹਨਾਂ ਦੇ ਅਧਿਕਾਰ ਜੋ ਸੱਚ ਦੇ ਅਧਿਕਾਰਾਂ ਤੇ ਲੜਾਈ ਜਿਹੜੀ ਸੰਵਿਧਾਨਕ ਲੜਾਈ ਹੈ, ਉਹਨਾਂ ਨੂੰ ਜਿਹੜਾ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜਿੱਦਾਂ ਹੁਣ ਇਲੈਕਸ਼ਨ ਚੱਲਦੀ ਪਈ ਆ, ਇਹਦੇ ਵਿੱਚ ਨਹੀਂ ਆਪਾਂ ਕਰ ਸਕਦੇ, ਘਿਰਾਓ ਕਰ ਸਕਦੇ?
ਮੈਂ ਦੱਸਣਾ ਚਾਹੁੰਦਾ ਹਾਂ ਸਾਰੀ, ਮੈਂ ਤੇ ਤੁਹਾਡੇ ਮੀਡੀਆ ਦੇ ਮਾਧਿਅਮ ਨਾਲ ਅਪੀਲ ਕਰਨਾ ਚਾਹੁੰਦਾ ਹਾਂ ਆਪਣੇ ਸਮਾਜ ਨੂੰ ਕਿ ਜਿਹੜੇ ਲੋਕ ਤੁਹਾਡੇ ਸਮਾਜ ਨੂੰ ਮੰਨਦੇ ਹੀ ਕੱਖ ਨਹੀਂ ਹੈ, ਆਮ ਆਦਮੀ ਪਾਰਟੀ ਦਾ ਸੰਪੂਰਨ ਬਾਈਕਾਟ ਕਰੋ। ਇਹਨਾਂ ਨੂੰ ਮੂੰਹ ਨਾ ਲਾਓ, ਇਹਨਾਂ ਨੂੰ ਵੋਟਾਂ ਨਾ ਦਿਓ, ਇਹਨਾਂ ਨੂੰ ਅਕਲ ਆ ਜਾਏਗੀ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ। ਕਿਸ ਤਰ੍ਹਾਂ ਇਹ ਇੱਕ ਪਿੰਡ ਦੀ ਘਟਨਾ ਨਹੀਂ ਹੈ, ਵੱਖ-ਵੱਖ ਪਿੰਡਾਂ 'ਚ ਇਸ ਤਰ੍ਹਾਂ ਕੀਤਾ ਗਿਆ ਹੈ। ਮੈਂ ਇੱਥੇ ਸਾਰੇ ਪੰਜਾਬ ਦੇ ਉਹਨਾਂ ਸਮਾਜ ਦੇ ਅਣਥੱਕ ਯੋਧੇ ਜਰਨੈਲਾਂ ਨੂੰ ਅਪੀਲ ਕਰਨਾ ਚਾਹੁੰਦਾ ਕਿਉਂਕਿ ਅੱਜ 13 ਜਥੇਬੰਦੀਆਂ ਦੇ ਆਗੂ ਸਾਹਿਬਾਨਾਂ ਨੇ ਮੀਟਿੰਗ ਕੀਤੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀਆਂ ਵੱਖ-ਵੱਖ ਜਥੇਬੰਦੀਆਂ ਦੀ ਵੱਡੀ ਮੀਟਿੰਗ ਜਿਹੜੀ ਹੈ ਉਹ ਬੁਲਾਈ ਜਾ ਰਹੀ ਹੈ, ਉਸ ਦੇ ਵਿੱਚ ਵੀ ਇਸ ਮੁੱਦੇ ਨੂੰ ਚੁੱਕਿਆ ਜਾਏਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਸੰਪੂਰਨ ਤੌਰ ਤੇ ਇਸ ਜਿਹੜੀ ਪਾਰਟੀ ਆਮ ਆਦਮੀ ਪਾਰਟੀ ਜੋ ਧੱਕਾ ਕਰਦੀ ਹੈ, ਜੋ ਇੱਥੋਂ ਦਾ ਐਮਐਲਏ ਧੱਕਾ ਕਰ ਰਿਹਾ ਹੈ, ਇਹਦਾ ਜਿਹੜਾ ਸੰਪੂਰਨ ਤੌਰ ਤੇ ਬਾਈਕਾਟ ਕੀਤਾ।
ਬਾਬਾ ਜੀ, ਤਰਨਤਾਰਨ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਮੈਂ ਜ਼ਿਲ੍ਹਾ ਤਰਨਤਾਰਨ ਦੇ ਡਿਪਟੀ ਕਮਿਸ਼ਨਰ ਨੂੰ ਖੁਦ ਆਪ ਬੇਨਤੀ ਕੀਤੀ ਸੀਗੀ ਕਿ ਇਸ ਮਸਲੇ ਸੰਬੰਧੀ ਉਹ ਆਪ ਦਖਲ ਕਰਨ, ਪਰ ਜਿਹੜਾ ਜ਼ਿਲ੍ਹਾ ਡੀਸੀ ਹੈ ਉਹ ਹਮੇਸ਼ਾ ਸਰਕਾਰ ਦੇ ਹੱਥਾਂ ਦੀ ਕਠਪੁਤਲੀ ਹੁੰਦਾ ਹੈ, ਕਿਉਂਕਿ ਜਿਹੜੀ ਸਰਕਾਰ ਹੈ, ਮੌਕੇ ਦਾ ਐਮਐਲਏ ਹੈ, ਉਹ ਕਿਸ ਤਰ੍ਹਾਂ ਉਹਦੀ ਗੱਲ ਇਗਨੋਰ ਕਰ ਸਕਦਾ ਹੈ। ਮੈਂ ਜ਼ਿਲ੍ਹਾ ਡੀਸੀ ਸਾਹਿਬ ਨੂੰ ਅਪੀਲ ਕਰਨਾ ਚਾਹੁੰਦਾ ਕਿ ਤੁਸੀਂ ਸੰਵਿਧਾਨਕ ਪੋਸਟ ਦੇ ਉੱਤੇ ਹੋ, ਤੁਹਾਡੇ ਤੋਂ ਗਰੀਬਾਂ ਮਜ਼ਲੂਮਾਂ ਨੂੰ ਬਹੁਤ ਜ਼ਿਆਦਾ ਆਸਾਂ ਆ ਤੇ ਤੁਸੀਂ ਉਹਨਾਂ ਲੋਕਾਂ ਦੀਆਂ ਆਸਾਂ ਤੇ ਪਾਣੀ ਫੇਰ ਰਹੇ ਆ। ਆਪਣੇ ਅਧਿਕਾਰਾਂ ਦਾ ਇਸਤੇਮਾਲ ਕਰੋ ਤੇ ਸਾਡੇ ਪਰਿਵਾਰਾਂ ਨੂੰ ਇਨਸਾਫ ਦਿਓ ਜੋ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਰਹਿੰਦੇ ਆ।